ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਦੇਹੜ, ਤਹਿਸੀਲ ਗੁਰਦਾਸਪੁਰ ਤੇ ਤਹਿਸੀਲ ਡੇਰਾ ਬਾਬਾ ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ, ਤੇ ਆਪਾਂ ਪਹੁੰਚੇ ਆ ਬੱਬਾ ਡੇਅਰੀ ਫਾਰਮ ਤੇ।
ਤਹਿਸੀਲ ਡੇਰਾ ਬਾਬਾ ਨਾਨਕ ਆ।
ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਉਣੀਆਂ ਚਾਰ ਝੋਟੀਆਂ, ਚੌਵੇਂ ਸੂਈਆਂ ਸਵਾਈਆਂ ਵਾ ਤੇ ਚੰਗੇ ਦੁੱਧ ਵਾਲੀਆਂ ਤੇ ਚੰਗੀਆਂ ਝੋਟੀਆਂ ਵਾ। ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਆ ਜਾਓ, ਇੱਥੇ ਆ ਜਾਓ, ਵਿੱਚ ਆ ਜਾਓ।
ਸਤਿ ਸ਼੍ਰੀ ਅਕਾਲ ਭਾਜੀ,
ਸਤਿ ਸ਼੍ਰੀ ਅਕਾਲ ਜੱਗਾ ਭਾਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ ਜੀ, ਵਧੀਆ।
ਵਧੀਆ ਚਾਹੀਦਾ। ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਡੈਡੀ ਦਾ ਨਾਮ ਬੱਬਾ ਜੋ, ਪਿੰਡ ਦੇੜ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਅੱਛਾ ਜੀ, ਠੀਕ ਹੈ ਜੀ। ਫੋਨ ਨੰਬਰ ਹੀ ਬੋਲ ਦਿਓ।
ਅਠਾਨਵੇਂ ਇੱਕ ਉਨਾਹਠ ਪੈਂਤੀ ਨੌ ਸੈਂਤੀ, ਅਠਾਨਵੇਂ ਪੰਜ ਚੁਰੰਜਾ ਵੀਹ ਅੱਠ ਇਕਾਹਠ।
ਠੀਕ ਹੈ ਜੀ, ਠੀਕ ਹੈ ਜੀ, ਦੋਵੇਂ ਨੰਬਰ ਆਣਾ ਆਪਣੇ ਹੀ ਆ।
ਹਾਂਜੀ
ਠੀਕ ਹੈ, ਠੀਕ ਹੈ ਜੀ। ਤੇ ਕਰੀਏ ਸ਼ੁਰੂਆਤ ਜੀ।
ਹਾਂਜੀ ਹਾਂਜੀ ਜੀ।
ਜੀ ਪਹਿਲੇ ਨੰਬਰ ਤੇ ਆ ਗਈ ਨੀਲੀ ਰਾਵੀ।
ਨੀਲੀ ਰਾਵੀ ਜੋ ਦੂਜਾ ਸੂਆ।
ਦੱਸਿਓ ਬਾਈ ਇਹ ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਜੇ?
ਇਹ ਵੀਰ ਜੀ ਦੂਜਾ ਸੂਆ ਜੋ, ਤੇ ਇਹਦੇ ਬਾਅਦ ਦੁੱਧ ਚੌਦਾਂ ਕਿਲੋ ਜੋ।
ਅੱਛਾ ਜੀ, ਠੀਕ ਹੈ। ਲਓ ਚੌਦਾਂ ਲੀਟਰ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਦਸ ਦਿਨ ਹੋ ਗਏ ਜੀ। ਆ ਕੱਟਾ ਜੋ ਮਗਰ।
ਠੀਕ ਹੈ, ਠੀਕ ਹੈ। ਲਓ ਜੀ ਮੇਲ ਕਾਫ ਆ ਗਿਆ ਜੀ ਪਿੱਛੇ ਇਹਦੇ। ਠੀਕ ਹੈ ਜੀ।
ਹਾਂਜੀ
ਤੇ ਖੋਲੋ ਬਾਈ ਜੀ ਝੋਟੀ ਨੂੰ, ਫਿਰ ਖੋਲ ਕੇ ਵਿਖਾਈਏ। ਚਲੋ ਬਾਈ ਜੀ, ਪਹਿਲੀ ਵੀਡੀਓ ਲੱਗੇ ਆ ਬਾਈ ਹੋਣਾਂ ਦੀ ਬਣਾਉਣ ਆਪਾਂ, ਤੇ ਪਸ਼ੂ ਬਾਈ ਦੇ ਹੁਣਾਂ ਦੇ ਕੋਲ ਚੰਗੇ ਹੁੰਦੇ ਆ। ਤੇ ਫੇਸ ਕੁਆਲਿਟੀ ਚੈੱਕ ਕਰਦੇ, ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ। ਇਹ ਕਿੰਨਾ ਕੁ ਦੁੱਧ ਕੱਢੀ ਜਾਊ ਭਾਜੀ?
ਹਾਂਜੀ। ਦੁੱਧ ਦੇ ਜੀ ਪੰਦਰਾਂ ਸੋਲਾਂ ਕਿਲੋ, ਹੁਣ ਦੁੱਧ ਚੌਦਾਂ ਕਿਲੋ ਤਿਆਰ ਹੈ ਜੀ।
ਠੀਕ ਹੈ, ਠੀਕ ਹੈ। ਲਓ ਜੀ ਪੰਦਰਾਂ ਸੋਲਾਂ ਲੀਟਰ ਦੁੱਧ ਚਵਾਊਗੀ। ਠੀਕ ਹੈ। ਤੇ ਜਿਹੜਾ ਮੌਕੇ ਤੇ ਇਸ ਟਾਈਮ ਜਿਹੜਾ ਚੌਦਾਂ ਲੀਟਰ ਬਿਲਕੁਲ ਤਿਆਰ ਆ। ਬਾਕੀ ਕੱਦ ਕਾਠ ਦੀ ਵੀ ਚੰਗੀ ਆ ਗਈ ਆ ਤੇ ਦੂਜਾ ਸੂਆ ਤੇ ਐਨ ਪੰਡਾਂ ਪਈਆਂ ਕਰਮ ਵਾਲੀ ਨੇ ਥੱਲੇ।
ਮੋੜ ਲਿਓ।
ਬਾਕੀ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜੇ, ਦੁੱਧ ਚੰਗਾ ਭਰੀ ਜਾਣਾ ਕਰਮ ਵਾਲੀ ਨੇ।
ਹਾਂਜੀ ਹਾਂਜੀ।
ਤੇ ਫੇਸ ਕੁਆਲਿਟੀ ਸਿੰਗ ਸੁੰਗ ਵੀ ਐਨ ਆ ਗਿਆ ਬਿਲਕੁਲ ਨਿੱਕਾ ਨਿੱਕਾ ਜਿਹਾ।
ਕੱਲੀ ਮਾਨਕੀ ਅੱਖ ਆ ਜੱਗੇ ਵੀਰ।
ਠੀਕ ਹੈ ਜੀ। ਤੇ ਸੂਲ ਤੱਕ ਹੀ ਜਿਹੜੀਆਂ ਨਿਸ਼ਾਨੀਆਂ ਕਵਰ ਕਰਦੀ ਆ ਸਾਰੀਆਂ ਹੀ। ਇਹ ਥਣ ਥੁਣ ਵੀ ਐਨ ਗਿੱਠੋਂ ਬਾਹਰ ਜਾਂਦੇ ਆ ਵਾ, ਲਾਗੇ ਤੋਂ ਚੈੱਕ ਕਰਾਉਂਦੇ ਆਪਾਂ।
ਹਾਂਜੀ ਹਾਂਜੀ।
ਲਓ ਜੀ ਅਗਲੀ ਸਾਈਡ ਤੋਂ ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਗਿਆ ਜਿਹੜਾ ਚੌਵਾਂ ਸਾਈਡਾਂ ਤੋਂ ਇੱਕੋ ਜਿਹਾ ਵਾ, ਐਨ ਗੇਟ ਗੇਟ ਤੇ ਲੱਗਾ ਪਿਆ ਵਾ। ਤੇ ਪਿੱਛੇ ਇਹਦੇ ਆ ਗਿਆ ਜੀ ਮੇਲ ਕਾਫ।
ਕੱਟਾ ਜੋ ਕੱਟਾ ਵੇ।
ਠੀਕ ਹੈ ਜੀ। ਇਹ ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਮੁੱਲ ਭਾਜੀ ਪਹਿਲੀ ਵੀਡੀਓ ਵਾ, ਮੁੱਲ ਕਰਨੇ ਜਾਇਜ਼, ਝੋਟੀਆਂ ਚੰਗੀਆਂ ਤੇ ਮੁੱਲ ਜਾਇਜ਼।
ਹਾਂਜੀ, ਅੱਛਾ ਜੀ, ਠੀਕ ਹੈ ਜੀ।
ਮੁੱਲ ਤੇ ਝੋਟੀ ਦਾ ਸਵਾ ਲੱਖ,
ਪੱਖਾ ਬੰਦ ਕਰ ਦੋ।
ਅੱਛਾ ਜੀ,
ਦੋ ਹਜ਼ਾਰ ਛੋਟ ਕਰ ਦਾਂਗੇ, ਇੱਕ ਲੱਖ ਤੇਈ ਹਜ਼ਾਰ ਦੀ ਦੇ ਦਾਂਗੇ।
ਇੱਕ ਤੇਈ ਦੀ ਹੋਰ ਕਰ ਦਈਏ ਥੋੜੇ ਬਹੁਤੇ ਮੈਂ ਦੇਣਾ
ਹਾਂਜੀ, ਕੋਈ ਨਹੀਂ ਕਰ ਦਾਂਗੇ ਭਾਜੀ।
ਮੌਕੇ ਤੇ।
ਹਾਂਜੀ, ਮੌਕੇ ਤੇ ਕਰ ਦਾਂਗੇ ਜੀ ਮਾਨਤਾ।
ਠੀਕ ਹੈ, ਠੀਕ ਹੈ। ਲਓ ਜੀ ਮੌਕੇ ਤੇ ਮਾਨਤਾਨ ਬਾਈ ਕਹਿੰਦਾ ਕਿ ਖੁੱਲਾ ਕਰਾਂਗੇ, ਬਾਕੀ ਪੰਡਾਂ ਹੀ ਪਾਈਆਂ ਕਰਮ ਵਾਲੀ ਨੇ ਥੱਲੇ।
ਤਸੱਲਾ ਕਰਾ ਕੇ ਦਿਆਂਗੇ ਚੌਦਾਂ ਕਿਲੋ ਦੁੱਧ ਦੀਆਂ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਲਓ ਜੀ ਚੌਦਾਂ ਲੀਟਰ ਇਸ ਟਾਈਮ ਜਿਹੜਾ ਬਿਲਕੁਲ ਰੈਡੀ ਆ ਦੁੱਧ। ਬਾਕੀ ਸਾਰੇ ਭਰਾਵਾਂ ਨੂੰ ਪਤਾ ਹੀ ਆ ਕਿ ਵੀਹ ਤੋਂ ਪੱਚੀ ਦਿਨ ਬਾਅਦ ਜਾ ਕੇ ਪਸ਼ੂ ਜਿਹੜਾ ਪ੍ਰੋਪਰ ਦੁੱਧ ਤੇ ਚੜਦਾ ਵਾ। ਤੇ ਦੂਜੇ ਨੰਬਰ ਤੇ ਆ ਗਈ ਜੈਡ ਬਲੈਕ।
ਹਾਂਜੀ ਹਾਂਜੀ।
ਇਹ ਜੋ ਝੋਟੀ ਪਹਿਲਣ, ਛੇ ਦੰਦ ਜੋ, ਸੂਈ ਨੂੰ ਅੱਜ ਚਾਰ ਤੋਂ ਪੰਜ ਦਿਨ ਹੋਏ ਇਹਨੂੰ।
ਅੱਛਾ ਜੀ, ਛੇ ਦੰਦ ਝੋਟੀ। ਠੀਕ ਹੈ, ਕਿੰਨਾ ਬੌਲਾ ਹਰਾ?
ਦਸ ਕਿਲੋ ਇਹਦੇ ਕੋਲ ਦੁੱਧ, ਬੋਲਾ ਲਾ ਲੇ ਕੋ ਦੁੱਧ ਲਾ ਲੇ।
ਠੀਕ ਹੈ, ਲਓ ਜੀ, ਦਸ ਲੀਟਰ ਜਿਹੜਾ ਬੌਲਾ ਹੀ ਤਿਆਰ ਹੈ ਜੀ ਬਿਲਕੁਲ।
ਹਾਂਜੀ, ਅਜੇ ਝੋਟੀ ਭਲਾ ਭਲਾ ਜਿਹਾ ਥੋੜੀ।
ਐ ਨਿੱਕਾ ਨਿੱਕਾ ਜਿਹਾ ਸਿੰਗ ਆ, ਰਿੰਗ ਸਿੰਗ। ਅੱਛਾ ਜੀ, ਇਹਦੇ ਪਿੱਛੇ ਜਵਾਕ ਹੀ ਭਾਜੀ?
ਇਹਦੇ ਮਗਰ ਕੱਟਾ ਜੋ,
ਲਓ ਜੀ, ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ ਤੇ ਬਿਲਕੁਲ ਥਣ ਜਿਹੜਾ ਨੋਕ ਵਾਲਾ ਲੱਗਾ ਵਾ, ਕੱਲਾ ਕੱਲਾ ਥਣ ਲੱਗਾ ਵਾ ਤੇ ਕੱਦ ਕਾਠ ਵੀ ਬਹੁਤ ਹੀ ਚੰਗਾ ਆ ਗਿਆ ਝੋਟੀ ਦਾ। ਛੇ ਦੰਦ ਦੱਸਿਆ ਭਾਈ ਅਜੇ?
ਛੇ ਦੰਦ ਜੋ।
ਠੀਕ ਹੈ, ਲਓ ਜੀ, ਛੇ ਦੰਦ ਝੋਟੀ ਆ। ਤੇ ਇਹ ਕਿੰਨਾ ਕੱਢੀ ਜਾਊਗੀ ਦੁੱਧ?
ਝੋਟੀ ਦੇ ਦੇਗੀ ਬਾਰਾਂ ਤੇਰਾਂ ਕਿਲੋ ਦੁੱਧ, ਜਿਹੜੀ ਸਟਾਰਟਿੰਗ ਹੀ ਦਸ ਕਿਲੋ ਦੁੱਧ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ
ਲਓ ਜੀ, ਬਾਰਾਂ ਤੇਰਾਂ ਲੀਟਰ ਜਿਹੜਾ ਦੁੱਧ ਕੱਢੀ ਜਾਊਗੀ ਤੇ ਜੈਡ ਬਲੈਕ ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਆ। ਤੇ ਇਹਨੇ ਵੀ ਐਚ ਐਫ ਗਾਵਾਂ ਵਰਗਾ ਹੀ ਬਹਾਨਾ ਬਣਾਇਆ ਵਾ। ਬਾਕੀ ਕੋਈ ਸਾਂਭਣ ਵਾਲਾ ਭਰਾ ਲੈ ਜੇ ਤੇ ਦੁੱਧ ਇਹਨੇ ਵੀ ਚੰਗਾ ਕੱਢੀ ਜਾਣਾ ਵਾ। ਤੇ ਥਣ ਥੁਣ ਜਿਹੜਾ ਚੌਵਾਂ ਸਾਈਡਾਂ ਤੋਂ ਕੱਲਾ ਕੱਲਾ ਲੱਗਾ ਪਿਆ
ਹਾਂਜੀ ਵੀਰ ਜੀ,
ਫੜਿਓ ਪੂਛ ਮੜੀ।
ਵਾ। ਲਓ ਬਾਈ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਸ਼ਾਨਦਾਰ ਆ ਗਿਆ। ਤੇ ਇਹਦਾ ਜਵਾਕ ਆਹ ਵਾਲਾ ਜਵਾਕ ਜੇ।
ਇਹ ਜਵਾਕ ਜੋ ਕੱਟਾ ਜੀ।
ਠੀਕ ਹੈ ਜੀ, ਬਿਲਕੁਲ ਕਾਲੀ ਲੋਈਆਂ ਦੇ ਜਵਾਕ ਦੀ। ਇਹਦਾ ਮੁੱਲ ਭਾਜੀ ਫਿਰ?
ਮੁੱਲ ਤੇ ਕੱਟੀ ਆ ਜੀ ਇੱਕ ਵੀਹ ਦੀ।
ਅੱਛਾ ਜੀ,
ਪਹਿਲੀ ਵੀਡੀਓ ਆ, ਮੁੱਲ ਕਰਨਾ ਜਾਇਜ਼।
ਠੀਕ ਹੈ ਜੀ,
ਇੱਕ ਪੰਦਰਾਂ, ਇੱਕ ਹਜ਼ਾਰ ਛੋਟ, ਇੱਕ ਲੱਖ ਚੌਦਾਂ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ। ਲਓ ਜੀ, ਇੱਕ ਲੱਖ ਚੌਦਾਂ ਹਜ਼ਾਰ ਦੀ ਬਿਲਕੁਲ ਤਾਜੀ ਸੂਈ ਝੋਟੀ।
ਜਾਇਜ਼ ਜਿਹੜਾ ਮੁੱਲ ਵੀਰ ਜੀ।
ਨਹੀਂ, ਬਿਲਕੁਲ ਠੀਕ ਆ। ਬਾਕੀ ਕੋਈ ਸਾਂਭਣ ਵਾਲਾ ਭਰਾ ਲੈ ਤੇ ਦੁੱਧ ਇਹਨੇ ਵੀ ਚੰਗਾ ਕੱਢੀ ਜਾਣਾ ਵਾ।
ਹਾਂਜੀ,
ਤੇ ਥਣ ਥੂਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਪਹਿਲਾਂ ਨੂੰ ਹੀ। ਠੀਕ ਜੇ, ਆ ਜਾਓ ਬਾਈ ਤੀਜੇ ਨੰਬਰ ਤੇ।
ਆ ਪਹਿਲਾਂ ਝੋਟੀ ਵਿਖਾ ਲਓ ਵੀਰ ਜੀ, ਕਿੱਡੀ ਤਗੜੀ ਵੇਖੋ, ਵਿਖਾ ਲਓ।
ਇਹ ਕਿੰਨਵਾਂ ਸੂਆ ਸੂਈ ਹੈ ਭਾਜੀ?
ਇਹ ਭਾਜੀ ਝੋਟੀ ਦੂਜਾ ਸੂਆ।
ਠੀਕ ਹੈ, ਲਓ ਜੀ, ਦੂਜਾ ਸੂਆ ਤੇ ਐਚ ਐਫ ਗਾਵਾਂ ਨੂੰ ਵੀ ਕੱਟਣ ਦੀ ਆ ਤੇ ਬਿੰਦੀਆਂ ਵਾਲਾ ਚੱਡਾ ਆ ਗਿਆ ਜੇ।
ਹਾਂਜੀ,
ਇਹਦੇ ਕੋ ਬਾਈ ਕਿੰਨਾ ਇਸ ਟਾਈਮ ਦੁੱਧ?
ਇਹਦੇ ਕੋਲ ਦੁੱਧ ਤੇਰਾਂ ਕਿਲੋ ਜੀ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ, ਸੂਈ ਨੂੰ ਇਹਨੂੰ ਅੱਠ ਤੋਂ ਨੌਂ ਦਿਨ ਹੋਏ।
ਠੀਕ ਹੈ, ਲਓ ਜੀ, ਅੱਠ ਤੋਂ ਨੌਂ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋਇਆ ਵਾ।
ਬਿਲਕੁਲ ਤਾਜ਼ਾ ਬੱਚਾ ਜੀ, ਕੱਟਾ ਜਿਹੜਾ ਵੀ।
ਇਹਦੇ ਪਿੱਛੇ ਜਵਾਕ ਹੀ ਹੈ? ਠੀਕ ਹੈ, ਇਹਦੇ ਪਿੱਛੇ ਮੇਲ ਕਾਫ ਆ ਗਿਆ ਜੀ।
ਹਾਂਜੀ,
ਅੰਦਰੋਂ ਮੋੜਿਓ, ਇੱਥੋਂ ਅੰਦਰੋਂ ਹੀ।
ਲਓ ਜੀ, ਫੇਸ ਕੁਆਲਿਟੀ ਤੇ ਸਿੰਗ ਸੁੰਗ ਇਹਦਾ ਵੀ ਚੈੱਕ ਕਰ ਸਕਦੇ ਜੇ।
ਕੱਦ ਕੁੱਦ ਵਿਖਾ ਦਿਓ ਵੀਰ ਜੀ ਕਿੱਡਾ ਵੱਡਾ।
ਤੇ ਕੱਦ ਵੱਲੋਂ ਦੇ ਰਿਕਾਰਡ ਹੀ ਤੋੜੇ ਪਏ ਆ।
ਅੰਦਰੋਂ ਮੋੜ ਲਿਓ, ਕੋਈ ਨਹੀਂ।
ਠੀਕ ਹੈ,
ਥੋੜਾ ਜਿਹਾ ਡਰਦੀ ਜਵਾਕ ਦਾ ਕਰਦੀ ਆ ਨਾ ਜ਼ਿਆਦਾ।
ਬੱਚੇ ਦਾ ਕਰਦੀ ਜੀ।
ਠੀਕ ਹੈ, ਤੇ ਥਣ ਥੁਣ ਬਾਈ ਇਹਨੂੰ ਵੀ ਨੋਕ ਵਾਲਾ ਹੀ ਲੱਗਾ ਪਿਆ ਤੇ ਇਹਨੂੰ ਵੀ ਕੱਲਾ ਕੱਲਾ ਥਣ ਲੱਗਾ।
ਸ਼ਵਾਤ ਉਹ ਵੀਰ ਜੀ ਇੱਕ ਨੰਬਰ ਲੱਗਾ ਵਾ, ਇੰਨਾ ਕੁ ਪੋਲਾ ਕਿ ਪੰਜ ਸਾਲ ਦਾ ਨਿਆਣਾ ਵੀ ਧਾਰ ਕਰ ਲੂ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਪਿੱਠ ਪੁੜੇ ਵੱਲੋਂ ਵੀ ਚੈੱਕ ਕਰ ਸਕਦੇ, ਬਾਕੀ ਚੰਮ ਤੇ ਨਾੜਾਂ ਨੂੜਾਂ ਵੀ ਚੰਗੀਆਂ ਆ ਗਈਆਂ ਵਾ, ਪਤਲੇ ਚੰਮ ਵਾਲੀ ਆ। ਇਹ ਬਾਈ ਕਿੰਨਾ ਕੱਢੀ ਜਾਊਗੀ ਦੁੱਧ?
ਝੋਟੀ ਦੁੱਧ ਦਊਗੀ ਪੰਦਰਾਂ ਸੋਲਾਂ ਕਿਲੋ, ਹੁਣ ਤੇਰਾਂ ਕਿਲੋ ਆ।
ਫੜੀ ਪੂਛ ਮੜੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਸੋਲਾਂ ਪੰਦਰਾਂ ਸੋਲਾਂ ਲੀਟਰ ਇਹ ਵੀ ਦੁੱਧ ਭਰੂਗੀ ਕਰਮ ਵਾਲੀ ਵੀ, ਚੈੱਕ ਕਰ ਸਕਦੇ ਜੀ। ਬਾਕੀ ਫੱਡਾਂ ਪਈਆਂ ਕਰਮ ਵਾਲੀ ਨੇ ਥੱਲੇ ਤੇ ਥਣ ਥੁਣ ਵੀ ਇਹਨੂੰ ਵੀ ਨੋਕ ਵਾਲਾ ਲੱਗਾ ਪਿਆ, ਕੱਲਾ ਕੱਲਾ ਥਣ ਆ। ਤੇ ਅਗਲੀ ਸਾਈਡ ਤੋਂ ਵੀ ਆਪਾਂ ਦਿਖਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼ ਗੈਪ।
ਹਾਂਜੀ,
ਖੇਡ ਦੇ ਮੜੀ।
ਲਓ ਜੀ, ਅਗਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗਿਆ, ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਸ਼ਾਨਦਾਰ ਆ ਗਿਆ ਵਾ। ਤੇ ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ। ਤੇ ਇਹਦਾ ਮੁੱਲ ਭਾਜੀ ਕੀ ਕਰਨਾ ਫਿਰ?
ਹਾਂਜੀ। ਮੁੱਲ ਝੋਟੀਆਂ ਦੇ ਅੱਗੇ ਵੀ ਭਾਜੀ ਡੇਢ ਡੇਢ ਕਰਦੇ ਫਿਰਦੇ ਆ ਲੋਕੀ, ਮੁੱਲ ਜਾਇਜ਼ ਹੀ ਆ।
ਹਾਂਜੀ ਹਾਂਜੀ। ਕਿੰਨਾ ਕੁ?
ਮੁੱਲ ਇੱਕ ਪੈਂਤੀ ਆ, ਇੱਕ ਤੀਹ ਦੀ ਦੇ ਦਾਂਗੇ।
ਠੀਕ ਹੈ। ਲਓ ਜੀ, ਬਿਲਕੁਲ ਹੀ ਝੋਟੀ ਦੇ ਹਿਸਾਬ ਨਾਲ ਅਠਾਈ ਦੀ ਹੈ ਨਾ।
ਦੋ ਹਜ਼ਾਰ ਛੋਟ ਕਰ ਦਾਂਗੇ, ਇੱਕ ਅਠਾਈ ਦੀ ਦੇ ਦਾਂਗੇ।
ਲਓ ਜੀ, ਇੱਕ ਲੱਖ ਅਠਾਈ ਹਜ਼ਾਰ ਦੀ ਤੇ ਪੰਦਰਾਂ ਸੋਲਾਂ ਲੀਟਰ, ਬਿਲਕੁਲ ਹੀ ਨਾਰਮਲ ਰੇਟ ਆ ਬੱਬੇ ਬਾਈ ਦੇ, ਬਿਲਕੁਲ ਹੀ ਜਾਇਜ਼ ਜਿਹਨੂੰ ਆਪਾਂ ਕਹਿ ਦਿੰਦੇ ਆ।
ਝੋਟੀ ਵੇਖ ਲਓ ਤੇ ਮੁੱਲ ਵੇਖ ਲਓ ਵੀਰ ਜੀ।
ਇਹ ਤੋਂ ਪਰੇ ਰੱਬ ਦਾ ਨਾਂ ਹੀ ਆ।
ਹਾਂਜੀ,
ਮਾਰਿਓ ਧੱਕਾ ਮਾੜਾ ਜਿਹਾ ਇੱਧਰ ਨੂੰ।
ਤੇ ਕਰ ਦੋ ਬਈ ਇਹਨੂੰ ਥੋੜਾ ਜਿਹਾ।
ਲਓ ਜੀ।
ਲਓ ਜੀ, ਭੁੱਖਾਂ ਲੈਂਦੀਆਂ ਚੱਡੇ ਵਾਲ ਵੇਖ ਵੇਖ ਕੇ। ਬਾਕੀ ਕੋਈ ਸਾਂਭਣ ਵਾਲਾ ਭਰਾ ਖੜੇ ਤੇ ਚਲੋ ਦੁੱਧ ਇਹਨੇ ਵੀ ਚੰਗਾ ਕੱਢੀ ਜਾਣਾ ਵਾ।
ਹਾਂਜੀ ਹਾਂਜੀ, ਜਿੱਡੀ ਝੋਟੀ ਹੈ ਦੁੱਧ ਇਹਨੇ ਦੇਣਾ ਹੀ ਦੇਣਾ ਜੀ।
ਤੇ ਠੀਕ ਹੈ, ਠੀਕ ਹੈ। ਇਹਦੇ ਨਾੜਾਂ ਨੂੜਾਂ ਵੀ ਚੰਮ ਤੇ ਚੰਗੀਆਂ ਆ ਗਈਆਂ। ਤੇ ਚੌਥੇ ਨੰਬਰ ਤੇ ਬਾਈ ਆਹ ਝੋਟੀ ਕਿਵੇਂ ਆ?
ਇਹ ਦੂਜਾ ਸੂਆ ਜੋ, ਇਹਦੇ ਕੋਲ ਹੈਗਾ ਜੋ ਦਸ ਤੋਂ ਗਿਆਰਾਂ ਕਿਲੋ ਦੁੱਧ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤੇ ਸੂਈ ਹੈ ਜੋ ਪੰਦਰਾਂ ਦਿਨਾਂ ਦੀ ਹੈਗੀ, ਬਾਰਾਂ ਤੋਂ ਪੰਦਰਾਂ ਦਿਨ ਹੋਏ ਸੂਈ।
ਇਹਨੂੰ ਠੀਕ ਹੈ। ਲਓ ਜੀ, ਪੰਦਰਾਂ ਕੁ ਦਿਨਾਂ ਦੇ ਪਾਸ ਆਸ ਪਾਸ ਇਹਨੂੰ ਵੀ ਟਾਈਮ ਹੋ ਗਿਆ ਸੂਈ ਨੂੰ। ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ। ਇਹ ਨੀਲੀ ਚ ਆ ਗਈ ਥੋੜਾ ਜਿਹਾ ਨਾ।
ਹਾਂ, ਇਹ ਲੋਹੀ ਚੌਕੀ ਜੋ।
ਠੀਕ ਹੈ ਜੀ।
ਲੋਹੀ ਨੀਲੀ।
ਲਓ ਜੀ, ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਇਹਨੂੰ ਵੀ ਬਹੁਤ ਹੀ ਚੰਗਾ। ਦਸ ਤੋਂ ਗਿਆਰਾਂ ਲੀਟਰ ਦੁੱਧ।
ਹਾਂਜੀ ਹਾਂਜੀ,
ਠੀਕ ਹੈ। ਲਓ ਜੀ, ਦਸ ਤੋਂ ਗਿਆਰਾਂ ਲੀਟਰ ਜਿਹੜਾ ਦੁੱਧ ਇਹਦੇ ਕੋਲ ਵੀ ਤਿਆਰ ਹੈ। ਦੂਜਾ ਸੂਆ ਸੂਈ ਆ ਝੋਟੀ।
ਬੱਚੇ ਦਾ ਕਰਦੀਆਂ ਥੋੜਾ।
ਠੀਕ ਹੈ, ਠੀਕ ਹੈ ਜੀ। ਇਹ ਬਾਈ ਕਿੰਨਾ ਕੱਢੀ ਜਾਊਗੀ ਦੁੱਧ?
ਦੁੱਧ ਦੇ ਵੀ ਤੇਰਾਂ ਕਿਲੋ ਦੇਈ ਜਾਊਗੀ ਜੀ।
ਠੀਕ ਹੈ। ਲਓ ਜੀ, ਤੇਰਾਂ ਲੀਟਰ ਦੁੱਧ ਇਹ ਵੀ ਭਰੂਗੀ। ਤੇ ਥਣ ਭਾਂਡਾ ਜਿਹੜਾ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਵਾ। ਤੇ ਥਣ ਥੁਣ ਇਹਨੂੰ ਵੀ ਕੱਲਾ ਕੱਲਾ ਹੀ ਲੱਗਾ ਪਿਆ ਵਾ।
ਦੇਖੋ ਜੀ, ਥਣ ਲੇਵਾ
ਠੀਕ ਹੈ, ਬਹੁਤ ਹੀ ਜ਼ਿਆਦਾ ਚੰਗਾ ਆ ਗਿਆ। ਤੇ ਅਗਲੀ ਸਾਈਡ ਤੋਂ ਵੀ ਆਪਾਂ ਚੈੱਕ ਕਰਾਉਂਦੇ ਤੁਹਾਨੂੰ।
ਐ, ਥਣ ਲੇਵਾ ਚੈੱਕ ਕਰੋ ਜੀ।
ਲਓ ਜੀ, ਕਰਮ ਵਾਲੀਆਂ ਐਨ ਪੰਡਾਂ ਹੀ ਪਾਈਆਂ ਪਈਆਂ ਵਾ। ਤੇ ਇਹਦਾ ਮੁੱਲ ਭਾਜੀ ਫਿਰ ਕੀ ਕਰਨਾ?
ਮੁੱਲ ਭਾਜੀ ਪਚਾਨਵੇਂ ਹਜ਼ਾਰ ਆ, ਬਾਨਵੇਂ ਦੀ ਦੇ ਦਾਂਗੇ।
ਅੱਛਾ ਜੀ, ਬਾਨਵੇਂ ਦੀ, ਨੱਬੇ ਦੀ ਜਾਣ ਦੀ ਮੰਨ।
ਹਾਂਜੀ, ਦੇ ਦਾਂਗੇ ਜੀ ਨੱਬੇ ਦੀ, ਤੁਸੀਂ ਕਹਿ ਸਕਦੇ।
ਠੀਕ ਹੈ। ਲਓ ਜੀ, ਨੱਬੇ ਹਜ਼ਾਰ ਦੀ ਸੱਜਰ ਸੂਈ ਝੋਟੀ ਤੇ ਦੁੱਧ ਵੀ ਤੇਰਾਂ ਲੀਟਰ ਬਾਈ ਕਹਿੰਦਾ ਕਿ ਭਰੀ ਜਾਊਗੀ।
ਹਾਂਜੀ
ਤੇ ਬਾਈ ਦੀ ਆਪਾਂ ਬਣਾਈ ਆ ਪਹਿਲੀ ਵੀਡੀਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਰੂਰ।
ਹਾਂਜੀ ਹਾਂਜੀ
ਜਿਹੜੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਰੇਟ ਵੀ ਬੱਬੇ ਬਾਈ ਨੇ ਬਿਲਕੁਲ ਹੀ ਨਾਰਮਲ ਪਾਤੇ ਆ ਪਹਿਲੀ ਵੀਡੀਓ ਦੇ ਕਰਕੇ।
ਹਾਂਜੀ ਹਾਂਜੀ।
ਤੇ ਮਾਨ ਤਾਨ ਬਾਈ ਨੇ ਪੂਰਾ ਖੁੱਲਾ ਕੀਤਾ ਵਾ।
ਦੇਖੋ, ਝੋਟੀਆਂ ਵੱਡੀਆਂ, ਮੁੱਲ ਛੋਟੇ,
ਬਿਲਕੁਲ
ਧੱਕਾ ਮਾਰੋ ਮਾੜਾ ਜਿਹਾ।
ਨਿੱਕੇ ਨਿੱਕੇ ਮੁੱਲ ਆ ਜੀ।
ਬਿਲਕੁਲ ਸਹੀ ਗੱਲ ਹੈ। ਲਓ ਜੀ, ਕਰੋ ਚੈੱਕ ਜਿਹੜੀ।
ਧੱਕਾ ਮਾਰਿਆ ਵੀ ਨਹੀਂ ਹਿਲਦੀਆਂ, ਏਡੀਆਂ ਠੰਡੀਆਂ ਸੀਲ ਆ।
ਅੱਛਾ, ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਤੁਸੀਂ ਪਹਿਲਣ ਝੋਟੀ ਜਿਹੜੀ ਦਿਖਾਈ, ਥਣ ਭਾਂਡਾ ਬਹੁਤ ਹੀ ਇਹਨੂੰ ਚੰਗਾ ਲੱਗਾ ਵਾ।
ਪਹਿਲਾਂ ਨੇ ਕੱਟੀ
ਤੇ ਫੇਸ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਜੇ, ਐ ਨਿਗਾ ਨਿਗਾ ਜਿਹਾ ਸਿੰਗ ਜਿਹਨੂੰ ਪਰ ਰਿੰਗ ਸਿੰਗ ਕਹਿ ਦਿੰਦੇ ਆ।
ਸਿੰਗੀ ਸੁੰਗੀ ਕਰਾ ਲਓ ਚੱਕ। ਐ ਨੀਲੀ
ਆਹ ਜਿਹੜੀ ਨੀਲੀ ਰਾਵੀ ਦੀ ਪਹਿਲੇ ਨੰਬਰ ਤੇ ਦਿਖਾਈ, ਫੇਰ ਇੱਕ ਨਾ ਤੋੜ ਕੇ ਦਿਖਾਉਂਦੇ ਆ।
ਖੋਲੋ ਇਹਨੂੰ ਇੱਕ ਵਾਰੀ ਫੇਰ।
ਆਪਣੇ ਚੈਨਲ ਦੀ ਮਸ਼ਹੂਰ ਆ ਨੀਲੀ ਰਾਵੀ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਫੇਸ ਕੁਆਲਿਟੀ ਤੁਸੀਂ ਫੇਰ ਚੈੱਕ ਕਰ ਸਕਦੇ, ਸਿੰਗ ਸੁੰਗ ਬਹੁਤ ਹੀ ਜ਼ਿਆਦਾ ਪਿਆਰਾ ਲੱਗਾ ਵਾ।
ਹਾਂਜੀ,
ਤੇ ਚੱਡੇ ਵੱਲੋਂ ਵੀ ਰਿਕਾਰਡ ਹੀ ਤੋੜੇ ਪਏ ਆ। ਦੂਜਾ ਸੂਆ ਪਈ ਆ ਸੂਈ ਨਾ?
ਦੂਜਾ ਸੂਆ ਜੀ।
ਠੀਕ ਹੈ, ਦੂਜਾ ਸੂਆ ਸੂਈ ਦਾ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ।
ਇਹ ਮਾਲ ਬਾਈ ਫਿਰ ਇੱਧਰੋਂ ਖਰੀਦਦੇ ਕਿ ਜਾਂ?
ਇਧਰੋਂ ਲਈਦਾ ਜੀ ਭਾਜੀ, ਚੰਗੀ ਮਹੀਂ ਲਈਦੀ ਹੈ ਜੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ। ਲਓ ਜੀ, ਬੱਬਾ ਬਾਈ ਸ਼ੌਕੀਨ ਨੇ ਚੰਗੀਆਂ ਝੋਟੀਆਂ ਲਿਆ ਕੇ ਤੇ ਚੰਗੀਆਂ ਵੇਚਦਾ, ਕਿਉਂਕਿ ਚੰਗੇ ਪਸ਼ੂ ਦੇ ਵਿੱਚ ਕੋਈ ਲਾਂਭਾ ਨਹੀਂ ਹੁੰਦਾ।
ਹਾਂਜੀ ਹਾਂਜੀ।
ਤੇ ਆਪ ਵੀ ਠੀਕ ਤੇ ਗਾਹਕ ਵੀ ਖੁਸ਼। ਤੇ ਕਹਿਣਾ ਬੱਬੇ ਭਾਜੀ ਕੁਝ?
ਕਹਿਣਾ ਵੀ ਇਹੋ ਜਿਹਾ ਜੀ, ਝੋਟੀਆਂ ਆਪਣੇ ਕੋਲ ਚਾਰ, ਇੱਕ ਨੀਲੀ ਰਾਵੀ, ਤਿੰਨ ਮੋੜਾਂ ਦੀਆਂ।
ਹਾਂਜੀ।
ਜਿਹੜਾ ਵੀਰ ਭਰਾ ਏ ਆਪਣੀ ਤਸੱਲੀ ਕਰਕੇ ਲਏ, ਜੋ ਕੁਝ ਕਿਹਾ ਇਹੋ ਕੁਝ ਨਿਕਲੇਗਾ ਜੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ ਜੀ, ਜੋ ਕੁਝ ਬਾਈ ਨੇ ਕਿਹਾ, ਕਹਿੰਦਾ ਵੀ ਉਹੋ ਹੀ ਨਿਕਲੂਗਾ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਡੀਓ ਦੇ ਵਿੱਚ ਵੀ ਤੁਹਾਨੂੰ ਇੱਥੇ ਆ ਕੇ ਡਬਲ ਦਿਖਣਗੀਆਂ, ਵੀਡੀਓ ਦੇ ਵਿੱਚ ਬੇਸ਼ੱਕ ਦੀ ਤੁਹਾਨੂੰ ਜਿੱਦਾਂ ਦੀ ਮਰਜ਼ੀ ਲੱਗਣ ਦੀ ਆ। ਬਾਕੀ ਝੋਟੀਆਂ ਜਿਹੜੀਆਂ ਸਾਰੀਆਂ ਚੰਗੀਆਂ ਵਾ ਬੱਬੇ ਬਾਈ ਦੇ ਕੋਲ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।